ਹੁਣ ਮਾਂ ਨੂੰ ਤੇ ਸਾਰਾ ਪਤਾ ਹੈ ਨਾ। ਮਾਂ ਨੇ ਜਾਣਿਆ ਕਿ ਮੇਰਾ ਪੁੱਤ ਇੱਥੇ ਹੀ ਆਸ-ਪਾਸ ਹੈ ਕਿਤੇ, ਉਹ ਆਇਆ ਹੈ। ਮਾਤਾ ਤ੍ਰਿਪਤਾ ਜੀ ਨੇ ਬੜੇ ਸੁੰਦਰ ਪਕਵਾਨ, ਭੋਜਨ, ਪ੍ਰਸ਼ਾਦਾ ਪਾਣੀ, 36 ਪ੍ਰਕਾਰ ਦੇ ਭੋਜਨ ਤਿਆਰ ਕੀਤੇ ਤੇ ਤਿਆਰ ਕਰਕੇ ਸਿਰ ਤੇ ਚੁੱਕ ਕੇ ਤੁਰ ਪਏ ਨੇ। ਧੰਨ ਬਾਬਾ ਕਲਿਆਣ ਚੰਦ ਜੀ ਵੀ ਤੁਰ ਪਏ, ਗੁਰੂ ਸਾਹਿਬ ਜੀ ਦੇ ਚਾਚਾ ਜੀ ਬਾਬਾ ਲਾਲ ਚੰਦ ਜੀ ਵੀ ਤੁਰ ਪਏ। ਜਾ ਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਤੇ ਬਚਨ ਕੀਤੇ ਮਾਤਾ ਤ੍ਰਿਪਤਾ ਜੀ ਨੇ ਕਿ ਪੁੱਤਰ ਜੀ ਨਾਨਕ ਜੀ, ਤੁਹਾਡੇ ਲਈ ਬਹੁਤ ਸਵਾਦੀ ਭੋਜਨ ਲੈ ਕੇ ਆਏ ਹਾਂ, ਬੜੇ ਪ੍ਰਕਾਰ ਦੇ ਭੋਜਨ ਬਣਾ ਕੇ ਲੈ ਕੇ ਆਏ, ਤੁਸੀਂ ਛਕੋ। ਅਸੀਂ ਆਮ ਹੀ ਦੇਖਦੇ ਹਾਂ ਨਾ ਕਿ ਜਦੋਂ ਕੋਈ ਪੁੱਤ ਘਰ ਦੇ ਵਿੱਚ ਆਉਂਦਾ, ਕੋਈ 10 ਦਿਨ ਬਾਅਦ ਆਉਂਦਾ, ਕੋਈ ਮਹੀਨੇ ਬਾਅਦ ਆਉਂਦਾ, ਕੋਈ ਸਾਲ ਬਾਅਦ ਆਉਂਦਾ, ਤੇ ਮਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਮਾਂ ਆਪਣੇ ਪੁੱਤ ਦੇ ਲਈ, ਆਪਣੇ ਬੱਚਿਆਂ ਦੇ ਲਈ ਕਿੰਨਾ ਕੁਝ ਸੋਹਣਾ ਸੋਹਣਾ ਬਣਾ ਕੇ ਘਰ ਦੇ ਵਿੱਚ ਤੇ ਆਪਣੇ ਬੱਚਿਆਂ ਨੂੰ ਦਿੰਦੀ ਹੈ। ਮਾਵਾਂ ਤੇ ਰੋਜ਼ ਹੀ ਸੋਹਣਾ ਸੋਹਣਾ ਬਣਾ ਕੇ ਦਿੰਦੀਆਂ ਆਪਣੇ ਬੱਚਿਆਂ ਨੂੰ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਮਾਤਾ ਤ੍ਰਿਪਤਾ ਜੀ ਨੇ ਬੜੇ ਸੁੰਦਰ ਪਕਵਾਨ ਭੋਜਨ ਤਿਆਰ ਕੀਤਾ ਤੇ ਬਚਨ ਕੀਤਾ ਕਿ ਪੁੱਤਰ ਜੀ ਛਕੋ।